ਰਹਾਦੀ ਕਸਬਾ ਬਰੰਗਲਾ ਦੇ ਵਿੱਚ ਚੋਰਾਂ ਨੇ ਦੇਰ ਰਾਤ ਇੱਕ ਘੰਟੇ ਦੇ ਅੰਦਰ ਅੰਦਰ ਲਗਭਗ 11 ਦੁਕਾਨਾਂ ਦੇ ਤਾਲੇ ਤੋੜ ਦਿੱਤੇ ਨੇ ਜਿਸ ਤੋਂ ਬਾਅਦ ਦੁਕਾਨਦਾਰਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ ਚੋਰੀ ਦੀ ਜਾਣਕਾਰੀ ਸਭ ਤੋਂ ਪਹਿਲਾਂ ਇੱਕ ਬਜ਼ੁਰਗ ਨੂੰ ਹੋਈ ਹੈ ਜਿਸ ਨੇ ਦੱਸਿਆ ਕਿ ਜਦੋਂ ਸਵੇਰੇ ਆਪਣੀ ਦੁਕਾਨ ਦੇ ਕੰਮ ਦੇ ਲਈ ਪਹੁੰਚੇ ਨੇ ਤਾਂ ਉਸ ਨੇ ਦੇਖਿਆ ਕਿ ਦੁਕਾਨਾਂ ਦੇ ਬਾਹਰ ਸਾਮਾਨ ਪਿਆ ਹੋਇਆ ਸੀ ਜਿਸ ਦੀ ਜਾਣਕਾਰੀ ਦੁਕਾਨਦਾਰਾਂ ਦੇ ਘਰ ਜਾ ਕੇ ਦਿੱਤੀ ਅਤੇ ਦੁਕਾਨਦਾਰ ਇਕੱਠੇ ਹੋਏ ਨੇ ਅਤੇ ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਮੌਕੇ ਤੇ ਪੁਲਿਸ ਵੀ ਪਹੁੰਚੀ ਆ ਤothe ਹੀ ਵਕ ਵਕ ਕੈਮਰੇਆ ਦੇ ਵਿੱਚ ਚੋਰਾਂ ਦੀਆਂ ਬਾਜ਼ਾਰ ਦੇ ਵਿੱਚ ਘੁੰਮਦੇ ਅਤੇ ਦੁਕਾਨ ਦੇ ਵਿੱਚ ਚੋਰੀ ਕਰਦੇ ਦੀਆਂ ਤਸਵੀਰਾਂ ਕੈਦ ਪਈਆਂ ਨੇ ਚੋਰੀ ਇੱਕ ਕੰਡੇ ਦੇ ਅੰਦਰ ਅੰਦਰ ਹੀ 11 ਦੁਕਾਨਾਂ ਦੇ ਤਾਲੇ ਤੋੜ ਕੇ ਮੌਕੇ ਤੋਂ ਫਰਾਰ ਹੋ ਗਏ ਨੇ ਇਹ ਕੋਈ ਪਹਿਲੀ ਘਟਨਾ ਨਹੀਂ ਹੈ ਇਸ ਤੋਂ ਪਹਿਲਾਂ ਵੀ ਕਸਬਾ ਗੁਰੰਗਲਾ ਦੇ ਵਿੱਚ ਕਈ ਵਾਰ ਦੁਕਾਨਾਂ ਤੇ ਚੋਰੀ ਹੋ ਚੁੱਕੀ ਹੈ ਉੱਥੇ ਦੁਕਾਨਦਾਰਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਚੋਰਾਂ ਨੂੰ ਗ੍ਰਿਫਤਾਰ ਕੀਤਾ ਜਾਏ ਕਿਉਂਕਿ ਉਹਨਾਂ ਦੀ ਰੋਜ਼ੀ ਰੋਟੀ ਦਾ ਸਾਧਨ ਸਿਰਫ ਦੁਕਾਨਾਂ ਹੀ ਨੇ ਆਇਆ ਕਰ ਨਾ ਕਰੋ ਆਇਆ ਦਾ 3:30 ਵਜੇ ਨਾ ਲੈ ਕੇ ਟਾਰਚ ਲਾ ਕੇ ਦਿੱਲੀ ਆ ਨਾ ਅੱਥੇ ਆਇਆ ਤੇ ਮੈਂ 8:30 ਦਾ ਟਾਈਮ ਸਾਢੇ 3:30 ਵਜੇ ਦਾ ਹਾਂਜੀ ਤੇ ਮੈਂ ਉਥੋਂ ਆਣ ਕੇ ਆਇਆ ਤੇ ਮੈਂ ਗਾੜੀ ਆਇਆ ਤੇ ਗਾੜੀ ਇਹ ਦੁਕਾਨ ਖੁੱਲੀ ਤੇ ਮੈਂ ਆਖਿਆ ਵੀ ਮੈਂ ਇਹ ਦੁਕਾਨਾਂ ਦੇ ਛੇਲੇ ਖੋਲ ਗਿਆ ਅੱਜ ਭਾਪੇ ਮਾਂ ਮੇਹੀ ਗੱਲ ਮੈਂ ਗਾੜੀ ਆਇਆ ਤੇ ਸਮਾਨ ਖਿਲਰੇ ਦਾ ਸਾਰਾ ਹੀ ਪਿਆਦਾ ਖਿਲਰੇ ਦੇ ਜਿਹੜੇ ਮੈਂ ਵੇਖਿਆ ਤੇ ਬਾਅਦ ਦੇ ਵਿੱਚ ਮੈਂ ਘਰੋਂ ਦੌੜ ਪਿਆ ਮੈਨੂੰ ਮੈਂ ਜਾ ਕੇ ਤਾਲਾ ਦਵਾ ਜਾ ਕੇ ਵੀ ਇਹ ਦੁਕਾਨ ਖੁੱਲੀ ਤੁਹਾਡੀ ਪਈ ਦੀ ਆ ਤੇ ਗਾੜੀ ਗਿਆ ਤੇ ਗਾੜੀ ਪਾਣ ਵਾਲੀ ਦੇਵਦੀ ਵੀ ਦੁਕਾਨ ਖੁੱਲੀ ਪਈ ਦੀ ਤੇ ਉਹ ਜਾ ਕੇ ਠਾਰ ਕੇ ਤੇ ਮੈਨੂੰ ਇੱਥੇ ਲਿਆਂਦਾ ਲਿਆਂਦਾ ਇਹਨੂੰ ਸਾਰੇ ਜਣੇ ਫਿਰ ਉੱਠ ਕੇ ਸਾਰਾ ਬਾਜ਼ਾਰ ਤੇ ਆਇਆ ਤੇ ਕਿੰਨੇ ਕਿ ਦੁਕਾਨਾਂ ਲਗਭਗ ਜਿਹੜੀ ਥੋੜੀ ਕੀ ਸੀ ਦੁਕਾਨਾਂ ਜੀ ਇੱਕ ਐ ਦੁਕਾਨ ਖੁੱਲੀ ਦੋ ਤਿੰਨ ਤੇ ਇੱਕ ਮਾਤਮਾਲੀ ਖੁੱਲੀ ਜੈ ਤੇ ਇੱਕ ਦੋ ਆ ਤੇ ਚਾਰ ਦੁਕਾਨ ਆਇਆ ਮੈਂ ਵਿਕੀ ਜਾਂਦੇ ਬਾਕੀ ਇੱਧਰ ਵੀ ਦੁਕਾਨ ਦਾ ਕੀ ਨਾਮ ਹੈ ਸਾਜਨ ਪੇਸਟ ਸਟੋਰ ਘਟਣਾ ਜੀ ਸਾਢੇ ਤਿੰਨ ਵਜੇ ਟਾਈਮ ਹੀ ਸਾਡੇ ਘਰ ਕੇ ਆਈ ਹੀ ਕਹਿੰਦੇ ਵੀ ਤੁਹਾਡੀ ਦੁਕਾਨ ਦਾ ਦੰਦਾ ਹੋ ਇਹਦਾ ਦੁਕਾਨ ਦੇ ਤਾਲੇ ਟੁੱਟੇ ਰਿਆ ਘੱਟੋ ਘੱਟ 11-12 ਦੁਕਾਨਾਂ ਦੇ ਤਾਲੇ ਟੁੱਟੇ ਰਿਆ 11-12 ਦੁਕਾਨਾਂ ਦੇ 11-12 ਦੁਕਾਨਾਂ ਦੇ ਤਾਲੇ ਇਹ ਘਟਨਾ ਕੋਈ 3:00 ਵਜੇ ਦੀ ਘਟਨਾ ਹੈ ਜੀ ਸਵੇਰੇ 3:00 ਵਜੇ ਦੀ ਹਾਂਜੀ ਕੀ ਨੁਕਸਾਨ ਕੀ ਨੁਕਸਾਨ ਨਕਦੀ 8000 ਰੁਪਏ ਪਰਚੀਆਂ ਆਈਆਂ ਉਹ ਲੈ ਗਈ ਦੀ ਸਾਰੀਆਂ ਇਹ ਕਿ ਉਹ ਹੋਰ ਤਾਲੇ ਵੀ ਤੋੜ ਕੇ ਤਾਲੇ ਹਾਂਜੀ ਸਭ ਤਾਲੇ 11-12 ਦੁਕਾਨਾਂ ਦੇ ਤਾਲੇ ਤੋੜ ਦਿੱਤੇ ਨੇ ਇਹਦਾ ਦੀ ਫਰਾਏ ਪੁਲਿਸ ਨੂੰ ਨੇ ਹਾਂਜੀ ਉਹ ਫੋਨ ਕੀਤਾ ਸੀ ਤੇ ਉਹ ਆਈ ਹੀ ਉਹ ਕਾਰਵਾਈ ਕਰਕੇ ਚਲ ਗਈ ਹੈ ਜੀ ਤੇ ਉਹਨਾਂ ਕਰਾ ਚਾਹੂ ਇੱਕੋ ਰਾਤ 11 12 ਦੁਕਾਨਾਂ ਟੁੱਟੀਆਂ ਧੰਨਵਾਸ ਹੈ ਹੀ ਹੈ ਕਿ ਚੌਂਕੀਦਾਰ ਚਲੋ ਰੱਖਣਾ ਚਾਹੀਦਾ ਵਾ ਚਲੋ ਜੀ ਤੇ ਚੌਂਕੀਦਾਰ ਵੀ ਸੇਫਟੀ ਆਪਣੀ ਸੇਫਟੀ ਵਾਸਤੇ ਚਾਹੀਦਾ ਜੀ ਹਾਂਜੀ ਤੈਨੂੰ ਕੋਈ ਨਾ ਫੋਨ ਆਇਆ ਹੀ ਕਿ ਦੁਕਾਨਦਾਰੀ ਟੁੱਟੀ ਦੀ ਐ ਤੇ ਆਏ ਮੈਂ ਤਿੰਨ ਵੇਨਾ ਤੇ ਛੜ ਟੁੱਟ ਚੁਕੋਏ ਦਾ ਤਾਂ ਤਾਲੇ ਟੁੱਟੇ ਦੇ ਹੀ ਸੈਂਟਰ ਲਾਕ ਵੀ ਤੋੜੇ ਦਾ ਹੀ ਕੀ ਚੀਜ਼ ਨਾ ਕੱਟੇ ਦਾ ਹੀ ਬਾਕੀ ਦੁਕਾਨ ਦੀ ਫੋਲਾ ਫੋਲੀ ਹੋਈ ਦੀ ਕਾਫੀ ਨੁਕਸਾਨ ਕਾਫੀ ਹੋਇਆਦਾ ਕੋਈ 5-7 10000 ਨੁਕਸਾਨ ਹੋਇਆਦਾ ਇਹ ਵਿੱਚ ਸਮਾਨ ਤੋਂ ਚੁਕਾਇਦਾ ਤੇ ਬਾਕੀ ਭਾਂਪੂਣ ਪੇਦਾ ਗੱਲੇ ਵਿੱਚ ਉਹ ਵੀ ਚੁਕਾਇਦਾ ਬਸ ਪਹਿਲੇ ਵੀ ਕਦੀ ਵੀ ਅਜਿਹੀ ਘਟਨਾ ਹੋਈ ਪਹਿਲੇ ਤੋਂ ਪਹਿਲੇ ਵੀ ਹੋ ਚੁੱਕੀ ਹੈ ਘਟਨਾ ਕਾਫੀ ਹਾਂਜੀ ਇਹ ਜਿਹੜੀ ਰਾਤ ਦੀ ਘਟਨਾ ਹੈ ਜੀ ਇਹ ਹੋਈ ਹੈ ਇੱਕੋ ਤੇ ਲੈ ਕੇ 3 ਵਜੇ ਤੱਕ ਜੀ ਸਬਜ਼ੀਆਂ ਕੰਮ ਕਰਨਾ ਦਰੰਗਲੇ ਜੱਸੀ ਸਬਜ਼ੀ ਵਾਲਾ ਸਾਡੇ ਬਾਜ਼ਾਰ ਦੇ ਵਿੱਚ 메ਨ ਬਾਜ਼ਾਰ ਅੱਡੇ ਦੇ ਵਿੱਚ 10-12 ਦੁਕਾਨਾਂ ਰਾਤ ਨੂੰ ਇੱਕੋ ਜਿੱਤੇ ਲੈ ਕੇ 3 ਵਜੇ ਤੱਕ ਤੋੜੀਆਂ ਗਈਆਂ ਜਿਨ੍ਹਾਂ ਤਾਲੇ ਤੋੜੇ ਗਏ ਆ ਉਹਦਾ ਵਿੱਚ ਨਕਦੀ ਨੁਕਸਾਨ ਮਲ ਸਮਾਨ ਲੈ ਗਏ ਆ ਨਕਦੀ ਕੈਸ਼ ਖੜਿਆ ਹੋਏ ਚੁਗੜ ਗਏ ਅਸੀਂ ਤੇ ਪ੍ਰਸ਼ਾਸਨ ਅਗੇ ਆਹ ਕਹਾਂਗੇ ਰਾਤ ਨੂੰ ਜਰੂਰ ਇੱਥੇ ਨਾਕਬੰਦੀ ਹੋਣੀ ਚਾਹੀਦੀ ਆ ਜਾਂ ਗਸ਼ਤ ਕਰਨੀ ਚਾਹੀਦੀ ਆ ਲੁਟੇਰੇ ਜਿਹੜੇ ਆ ਇਹਨਾਂ ਨੂੰ ਫੜਨਾ ਚਾਹੀਦਾ ਕਿਸੇ ਤਰੀਕੇ ਨਾਲ ਇਹਨਾਂ ਨੂੰ ਜਰੂਰ ਆਪਣੇ ਸਕੰਜੇ ਵਿੱਚ ਲੈਣਾ ਚਾਹੀਦਾ ਜਿਹੜੀ ਨਾ ਸੇਫਟੀ ਜਰੂਰ ਚਾਹੀਦੀ ਆ ਰਾਤ ਜਿਹੜੀ ਦਰੰਗਲੇ ਘਟ ਤੋਂ ਘਟ 10-12 ਦੁਕਾਨਾਂ ਤੇ ਚੋਰੀ ਹੋਈ ਹੈ ਮਤਲਬ ਕਿ ਚੋਰ ਰਾਤ ਨੂੰ ਆਉਂਦੇ ਆ ਆਰਾਮ ਨਾਲ ਚੋਰੀ ਕਰਕੇ ਚਲ ਜਾਂਦੇ ਆ ਸਵੇਰੇ ਆ ਕੇ ਦੁਕਾਨਦਾਰ ਵਿਚਾਰੇ ਇਕੱਠੇ ਹੁੰਦੇ ਆ ਨਾ ਕੋਈ ਸਮਝਾ ਨਾ ਕੋਈ ਗੱਲ ਆ ਜੀ ਅਸੀਂ ਪੁਲਿਸ ਨੂੰ ਕਹਿੰਨੇ ਆ ਪੁਲਿਸ ਦੇ ਸਾਡੀ ਕੋਈ ਮਦਦ ਕਰਕੇ ਰਾਜੀ ਨਹੀਂ ਕੋਈ ਦਿਨੇ ਪੁਲਿਸ ਦੀ ਇੱਥੇ ਪੈਰਾਂ ਨਹੀਂ ਹੈਗਾ ਮੁੜੇ ਮੋਟਰਸਾਈਕਲਾਂ ਤੇ ਆਉਂਦੇ ਆ ਮਤਲਬ ਹੂਟਰ ਮਾਰਦੇ ਆ ਦਿਨੇ ਦਹਿਸ਼ਤ ਹੈ ਰਾਤੀ ਦੀ ਤਾਂ ਗੱਲ ਹੀ ਛੱਡੋ ਅਸੀਂ ਅੱਗੇ ਵੀ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਇਹ ਸਾਡੀ ਕੋਈ ਮਦਦ ਕਰੋ ਪਰ ਸਾਡੀ ਕੋਈ ਸੁਣਵਾਈ ਨਹੀਂ ਹੈਗੀ ਇਹ ਅੱਗੇ ਵੀ ਚੋਰੀਆਂ ਹੋਈਆਂ ਕੋਈ ਬੰਦੇ ਟਰੈਸ ਨਹੀਂ ਹੋਈ ਕੋਈ ਕੁਛ ਨਹੀਂ ਅੱਜ ਫੇਰ ਹੋਈਆਂ ਕੀ ਮੰਗਤੀ ਹੈ ਹੁਣ ਮੰਗ ਪ੍ਰਸ਼ਾਸਨ ਤੋਂ ਇਹੋ ਕਰਦੇ ਆ ਜੀ ਸਾਡੀ ਕੋਈ ਸੇਫਟੀ ਕੀਤੀ ਜਾਏ ਦੁਕਾਨਦਾਰ ਇਕੱਠੇ ਹੋਏ ਦੇ ਮਤਲਬ ਕਿ ਸਾਡਾ ਦੱਸਿਆ ਜਾਏ ਕੁਛ ਕਿ ਅਸੀਂ ਕਿਹਦੇ ਸਿਰ ਤੇ ਦੁਕਾਨਾ ਕਰਨੀਆਂ ਨੇ ਇੱਥੇ ਦੇਖੋ ਜੀ ਮੇਰਾ ਨਾਮ ਬ੍ਰਾਹਮਾ ਦੁਕਾਨ ਦਾ ਨਾਮ ਆ ਪੀ ਆਰ ਬੀ ਸਵੀਟ ਸ਼ਾਪ ਇਧਰ ਅੰਗਰੇਡੀ ਵਿੱਚ ਤੇ ਅਸੀਂ ਤੇ ਸਵੇਰੇ ਵੇਖਿਆ ਕਿ ਦੁਕਾਨ ਦਾ ਟੁੱਟਿਆ ਹੋਇਆ ਤਾਰ ਟੁੱਟਿਆ ਪਿਆ ਸੀ ਜੀ ਤੇ ਗੱਲੇ ਵਿੱਚ 6000 ਰੁਪਏ ਗਾਹੀ ਸੂਰੇ ਸਿਲੰਡਰ ਭਰਾਂ ਉਹ ਵਾਸਤੇ ਰੱਖਿਆ ਸੀ ਕਿਸੇ ਦਾ ਸਿਲੰਡਰ ਭਰਾਂਗੇ ਤੇ ਅੱਗੇ ਤੁਹਾਨੂੰ ਪਤਾ ਕਿ ਗੁਜ਼ਾਰਾ ਮੁਸ਼ਕਲ ਹੀ ਹੁੰਦਾ ਤੇ ਚਲੋ ਲੈ ਗਏ ਜਿਹੜਾ ਜੀ ਕੀ ਕਰ ਸਕਦੇ ਹਾਂ ਵੈਸੇ ਲੱਗੇ ਬੇਨਤੀ ਹੈ ਕਿ 2-4 ਮਤਲਬ ਕਿ ਜਿੰਨੇ ਵੀ ਰਾਤ ਨੂੰ ਪੁਲਿਸ ਵਾਲੇ ਕੁਛ ਨਾ ਕੁਛ ਗਸ਼ਤ ਵਗੈਰਾ ਕਰਨ ਤੇ ਦੇਖੋ ਜੀ ਇਸ ਤਰ੍ਹਾਂ ਕਿ ਦੁਕਾਨਦਾਰੀ ਚ ਜੋ ਕਮਾਣਾ ਉਹੀ ਖਾਣਾ ਤੇ ਮੁਸ਼ਕਲ ਹੈ ਜੀ ਬਹੁਤ ਮੁਸ਼ਕਲ ਮੰਗ ਹੈ ਹੋਈ ਸੀ ਕਿ ਕਾਰਵਾਈ ਕੀਤੀ ਜਾਵੇ ਪਤਾ ਲੱਗੇ ਚੋਰਾਂ ਦਾ ਕਿ ਕਿੰਨੇ ਚੋਰੀ ਕੀਤੀ ਹੈ ਘਟੋ ਘਟ 12 ਦੁਕਾਨਾਂ ਨੇ ਜਿਨ੍ਹਾਂ ਦੇ ਤਾਲੇ ਟੁੱਟੇ ਜੀ ਇੱਕ ਰਾਤ ਚੀ 12 ਦੁਕਾਨਾਂ ਦੇ ਤਾਲੇ ਤੋੜਨਾ ਇੱਕ ਸੌਖੀ ਗੱਲ ਥੋੜੀ ਹੈ ਤੇ ਇੰਨਾ ਟਾਈਮ ਇਹ ਬਹੁਤ ਮੰਦਭਾਗੀ ਘਟਨਾ ਹੋਈ ਹੈ ਜਿਹੜੀ ਮੇਨ ਮੁਜ਼ਾਰ ਤਰੰਗ ਲਾਦੇ ਵਿੱਚ 11 12 ਦੁਕਾਨਾਂ ਦੇ ਤਾਲੇ ਤੋੜ ਕੇ ਉਹਦੇ ਅੰਦਰੋਂ ਚੋਰੀ ਕੀਤੀ ਨੁਕਸਾਨ ਜਿਹੜਾ ਕੀਤਾ ਉਹ ਵੱਖਰਾ ਪੈਸੇ ਜਿਹੜੇ ਚੋਰੀ ਕੀਤੇ ਉਹ ਵੱਖਰੇ ਦੁੱਖ ਦੀ ਇਹ ਗੱਲ ਆ ਵੀ ਦਰੰਗਲਾ ਠਾਣਾ ਜੋ ਹਥੋਂ ਸਿਰਫ ਖੇਚ ਕਿ 1.5 ਜਾਂ 2 ਕਿਲੋਮੀਟਰ ਦੇ ਅੰਦਰ ਹੋਣਾ ਉਹ ਕੀ ਕਰ ਰਿਹਾ ਸੀ ਇਸ ਚੈਨ ਡਿਪਾਰਟਮੈਂਟ ਸੁੱਤਾ ਵਿਆਹ ਡਿਪਾਰਟਮੈਂਟ ਬੋਧਾ ਨਹੀਂ ਕੰਸਗਮ ਇੱਕ ਅੱਧਾ ਬੰਦਾ ਉਹਨਾਂ ਦਾ ਇੱਥੇ ਜਾਹੇ ਤੇ ਪੂਰੇ ਬਾਜ਼ਾਰ ਦੇ ਵਿੱਚ ਗਸ਼ਤ ਕਰ ਨਹੀਂ ਨਹੀਂ ਗਸ਼ਤ ਕਰਦਾ ਜਾਂ ਦੁੱਖ ਦੀ ਇਹ ਗੱਲ ਆ ਇੱਕ ਘੰਟੇ ਦੇ ਅੰਦਰ ਅੰਦਰ 12 11 12 ਦੁਕਾਨਾਂ ਦੇ ਤਾਲੇ ਤੋੜ ਕੇ ਆਉਂਦਾ ਨੁਕਸਾਨ ਕਰਕੇ ਆਉਂਦੀ ਪੈਸੇ ਵੀ ਕੱਢੇ ਆਉਂਦਾ ਨੁਕਸਾਨ ਵੀ ਕੀਤਾ ਤੇ ਜਿਹੜਾ ਸਮਾਨ ਚੁੱਕਿਆ ਉਹ ਵੱਖਰਾ ਇਹ ਬਹੁਤ ਮੰਦ ਭਾਗੀ ਘਟਨਾ ਇਹ ਡਿਪਾਰਟਮੈਂਟ ਨੂੰ ਚਾਹੀਦਾ ਪ੍ਰਸ਼ਾਸਨ ਨੂੰ ਚਾਹੀਦਾ ਆਪਣਾ ਲੈਂਡ ਪੂਰਾ ਸੰਗਿਆਣ ਲੈਂਡ ਐਸੀਗਾ ਵੀ ਇੱਥੇ ਕੋਈ ਦੁਕਾਨ ਜਿਹੜੀ ਆ ਉਹ ਟੁੱਟੀ ਪਈ ਹੈ ਅਸੀਂ ਮੌਕੇ ਤੇ ਪਹੁੰਚੇ ਆਣ ਕੇ ਵੇਖਿਆ ਤੇ ਕਰੀਬ 7-8 ਦੁਕਾਨਾਂ ਦੇ ਸੀ ਉਹਨਾਂ ਤਾਲੇ ਕੁਝ ਤੋੜੇ ਸੀ ਕੁਝ ਕੋਸ਼ਿਸ਼ ਕੀਤੀ ਤੋੜਨ ਦੀ ਤੇ ਇਹ ਮੈਂ ਪਹਿਲਾਂ ਵੀ ਬਜ਼ਾਰ ਵਾਲਿਆਂ ਨੂੰ ਕਿਹਾ ਹੈਗਾ ਬੇਨਤੀ ਕੀਤੀ ਹੈਗਾ ਕਿ ਲਾਈਟਾਂ ਨਹੀਂ ਹੈਗੀਆਂ ਬਜ਼ਾਰ 'ਚ ਕੋਈ ਚੌਂਕੀਦਾਰ ਨਹੀਂ ਹੈਗਾ ਪੂਰੇ ਬਜ਼ਾਰ ਦੇ ਵਿੱਚ ਮੇਰੀ ਇਹ ਗਸ਼ਤ ਪਾਰਟੀ ਤੇ ਲੱਗਦੀ ਰਹਿੰਦੀ ਹੈ ਲੇਕਿਨ ਏਰੀਆ ਜਿਆਦਾ ਹੋਣ ਕਰਕੇ ਜਿਸ ਨਾਲ ਗੱਲ ਦੀ ਅੱਡਾ ਵੀ ਸਾਡੇ ਕੋਲ ਪੈਂਦਾ ਹੈਗਾ ਵੀ ਪੈਂਦਾ ਹੈਗਾ ਤੇ ਉਦਰੀ ਸਾਡੀ ਗਸ਼ਤ ਪਾਰਟੀ ਗਈ ਸੀਗੀ ਤੇ ਇੱਥੇ ਬੰਦੇ ਹੈਗੇ ਨਾ ਇਹ ਤਕਰੀਬਨ ਇਹ ਵੇਖ ਲਿਆ ਹੈਗੇ ਨਾ ਵੈਰੀਫਾਈ ਹੋ ਗਏ ਨਾ ਜਲਦੀ ਜਲਦੀ ਨਾਲ ਗ੍ਰਫਤਾਰ ਕਰਾਂਗੇ ਇਹ ਜੀ ਕਿੰਨੀਆਂ ਦੁਕਾਨਾਂ ਤੇ ਲਗਭਗ ਜਿਹੜੀ ਚੋਰੀ ਹੋਈ ਹੈ ਇਹ ਲਾਕੀ ਲਗਭਗ ਜਿਹੜੀ ਰਾਤੀ ਮੈਂ ਜਦੋਂ ਆਇਆ ਸਾਡੇ ਦੇ ਉੱਤੇ ਪੰਜ ਤੋਂ ਛੇ ਦੁਕਾਨਾਂ ਇਸ ਜਿਹੜੀਆਂ ਤਾਲੇ ਤੋੜਨ ਦੀ ਕੋਸ਼ਿਸ਼ ਕੀਤੀ ਸੀ ਪਰ ਦੋਹਾਂ ਦੁਕਾਨਾਂ ਦੇ ਅੰਦਰ ਇੰਟਰਵਿਊ ਨਹੀਂ ਆਏ ਤੇ ਉਦਾਂ ਕੋਈ ਹੈ ਵੀ ਕੈਸ਼ ਦਾ ਕੋਈ ਇੰਨਾ ਵੱਡਾ ਹੋਰ ਕੋਈ ਵੱਡਾ ਕੈਸ਼ ਕੁਛ ਨਹੀਂ ਉਹ ਲੈ ਗਏ ਹੈਗੇ ਗੁਰਦਾਸਪੁਰ ਤੋਂ ਲਾਪਰੇ ਸਿੰਘ ਖੁਸ਼ੀਪੁਰ ਦੀ ਰਿਪੋਰਟ